ਤੁਹਾਡੇ ਗੁੱਟ ਤੇ ਲਾਈ ਹੋਈ ਘੜੀ ਨਾ ਕੱਲਾ ਦਿਨ ਦਾ ਸਮਾਂ ਦੇਖਣ ਵਾਸਤੇ ਨਹੀਂ ਹੁੰਦੀ ਹੈਗੀ। ਅਸਲ 'ਚ ਉਹ ਘੜੀ ਤੁਹਾਡਾ ਸਮਾਂ ਦੱਸਦੀ ਹੈ ਵੀ ਤੁਹਾਡੇ ਤੇ ਟਾਈਮ ਕਿਵੇਂ ਦਾ ਚੱਲ ਰਿਹਾ ਹੈ। ਘੜੀ ਦਾ ਬ੍ਰਾਂਡ ਦੱਸਦਾ ਹੈ ਕਿ ਤੁਸੀਂ ਕਿੱਥੇ ਕੁ ਤੱਕ ਪਹੁੰਚੇ ਹੋਏ ਹੋ। ਪਰ ਜੇ ਉਹ ਘੜੀ ਤੁਹਾਡੀ ਵਿਰਾਸਤ ਨਾਲ ਸੰਬੰਧਿਤ ਹੋਏ, ਜੇ ਉਹਦਾ ਬ੍ਰਾਂਡ ਤੁਹਾਡੀ ਵਿਰਾਸਤ ਨਾਲ ਸੰਬੰਧ ਰੱਖਦਾ ਹੋਏ, ਤੁਹਾਡੇ ਪਿਛੋਕੜ ਨਾਲ ਸੰਬੰਧ ਰੱਖਦਾ ਹੋਏ, ਤੁਹਾਡੇ ਪੁਰਖਿਆਂ ਨੂੰ ਦਰਸਾਉਂਦਾ ਹੋਏ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਦਾ ਹਾਊਸ ਆਫ ਖਾਲਸਾ ਦੀਆਂ ਘੜੀਆਂ ਬਾਰੇ। ਵਰਲਡ ਲੈਵਲ ਦੀ ਸੁਪੀਰੀਅਰ ਕੁਆਲਿਟੀ ਦੀਆਂ ਘੜੀਆਂ ਨੇ। ਤੁਸੀਂ ਦੇਖੋਗੇ ਨਾ, ਘੜੀ ਦੇਖ ਕੇ ਵਾਕਿਆ ਹੀ ਐ ਪਤਾ ਲੱਗਦਾ ਹੈ ਵੀ ਯਾਰ ਅਸੀਂ ਕਿਸੇ ਵਿਰਾਸਤ ਦੇ ਮਾਲਕ ਹਾਂ। ਘੜੀ ਦੇ ਪਿੱਛੇ ਲਿਖਿਆ ਹੋਇਆ ਹੈ ਸੋਲਾਂ ਸੌ ਨੜਿੰਨਵੇਂ, ਜਦੋਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਾਜਿਆ। ਭਾਵ ਕਿ ਜਦੋਂ ਤੋਂ ਖਾਲਸਾ ਜੰਮਿਆ ਉਦੋਂ ਤੋਂ ਸਮੇਂ ਨੂੰ ਦਰਸਾਉਂਦੀ ਹੈ। ਜਿਹੜੀ ਸੂਈ ਹੈ ਉਹਦੇ ਉੱਤੇ ਵੀ ਖੰਡਾ ਸਾਹਿਬ ਬਣਿਆ ਹੋਇਆ ਹੈ, ਉਹਦੇ ਡੈਲ ਦੇ ਵਿੱਚ ਵੀ ਖੰਡਾ ਸਾਹਿਬ ਲੱਗਿਆ ਹੋਇਆ ਹੈ, ਜਿਹੜਾ ਉਹਨੂੰ ਲੌਕ ਕਰਨ ਵਾਲਾ ਕਲਿੱਪ ਹੈ ਉਹਦੇ ਤੇ ਵੀ ਖੰਡਾ ਸਾਹਿਬ ਲੱਗਿਆ ਹੋਇਆ ਹੈ। ਪੂਰੇ ਚਾਰੇ ਪਾਸਿਓਂ ਘੜੀ ਖਾਲਸਾ ਸਿੰਬਲਸ ਦੇ ਨਾਲ ਮੜ੍ਹੀ ਪਈ ਹੈ। ਜਦੋਂ ਵੀ ਘਰੋਂ ਨਿਕਲੋ, ਸਾਰਾ ਪਰਿਵਾਰ ਉਹ ਹਾਊਸ ਆਫ ਖਾਲਸਾ the watches ਲਾ ਕੇ ਨਿਕਲੋ ਤਾਂ ਕਿ ਪਤਾ ਲੱਗੇ ਵੀ ਇਹ ਕਿਹੜੀ ਵਿਰਾਸਤ ਦੇ ਲੋਕ ਤੁਰੇ ਜਾ ਰਹੇ ਹੈ। ਮੈਂ ਕਹਿੰਦਾ ਪੂਰੇ ਪਰਿਵਾਰ ਵਾਸਤੇ ਪੈਕੇਜ ਹੈ ਘੜੀਆਂ ਦਾ ਬਣਾਇਆ ਹੋਇਆ। ਦੇਖੋ, ਅਸੀਂ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਬ੍ਰਾਂਡਾਂ ਦੀਆਂ ਚੀਜ਼ਾਂ ਲੈਂਦੇ ਆ ਜਿਹੜੀਆਂ ਲੱਖਾਂ ਰੁਪਈਆਂ ਦੀਆਂ ਹੁੰਦੀਆਂ। ਜਿਹੜੇ ਵੀ ਮੇਰੇ ਵੀਰ ਆਪਣੀ ਵਿਰਾਸਤ ਨੂੰ ਆਪਣੇ ਗੁੱਟ ਦੇ ਉੱਤੇ ਸਜਾਉਣਾ ਚਾਹੁੰਦੇ ਐ, ਸੋ ਇਸ ਘੜੀ ਨੂੰ ਤੁਸੀਂ ਹਾਊਸ ਆਫ ਖਾਲਸਾ the website ਤੋਂ ਵੀ ਖਰੀਦ ਸਕਦੇ ਹੋ ਤੇ ਇਹਨਾਂ ਦਾ ਇੰਸਟਾਗ੍ਰਾਮ ਪੇਜ ਹੈ, ਉੱਥੇ ਜਾ ਕੇ ਵੀ ਤੁਸੀਂ ਸਿੱਧਾ ਡੀਐਮ ਕਰ ਸਕਦੇ ਹੋ।